PSD number 1 news channel ਤੇ ਆਪ ਜੀ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਪਹੁੰਚੇ ਹਾਂ ਖੋਖਰ ਫੌਜੀਆਂ ਰੋਡ ਦੇ ਉੱਤੇ। ਇੱਥੇ ਭਾਰੀ ਜਿਹੜਾ ਸਮਰਥਨ ਮਿਲਿਆ ਅੱਜ ਬੰਦ ਦੀ ਕਾਲ ਦਾ, ਤੇ ਆਓ ਇਹਨਾਂ ਨਾਲ ਅਸੀਂ ਵਿਚਾਰ ਧਾਰਾ ਥੋੜੀ ਸਾਂਝੀ ਕਰਦੇ ਹਾਂ ਕਿਉਂ ਇੱਥੇ ਬੈਠੇ ਨੇ ਤੇ ਕੀ ਇਹਨਾਂ ਦੀ ਮੰਗ ਹੈ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਸੰਗਤ ਨੂੰ ਦੱਸਿਓ ਵੀ ਅੱਜ ਅਸੀਂ ਇੱਥੇ ਕਿਉਂ ਬੈਠੇ ਹਾਂ ਤੇ ਤੁਹਾਡੀ ਸਰਕਾਰ ਕੋਲ ਕੀ ਮੰਗ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਜ਼ਾਦ news TV channel, PSD number 1 news channel ਦਾ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਆ ਜੋ ਤੁਸੀਂ ਇੱਥੇ ਸਾਡੇ ਕੋਲ ਪਹੁੰਚੇ ਜੋ।
number 1
ਅਸੀਂ ਅੱਜ ਜਿੱਦਾਂ ਸਾਰਿਆਂ ਨੂੰ ਪਤਾ ਹੀ ਆ ਵੀ ਕਿਸਾਨ ਜਥੇਬੰਦੀਆਂ ਨੇ ਜੋ ਧਰਨਾ ਦਿੱਲੀ 'ਚ ਲਾਇਆ ਅੱਜ ਤੋਂ 6 ਦਿਨ, ਤਕਰੀਬਨ 6-7 ਦਿਨ ਪਹਿਲਾਂ, ਜਿਨ੍ਹਾਂ ਦੇ ਮੀਟਿੰਗਾਂ ਵੀ ਦੋ ਤਿੰਨ ਵਾਰੀ ਸਰਕਾਰ ਨਾਲ ਹੋ ਚੁੱਕੀਆਂ ਨੇ, ਤੇ ਪਰ ਉਹਨਾਂ ਨੇ ਸਰਕਾਰ ਨੇ ਐਵੇਂ ਭੰਬਲ ਭੂਸੇ 'ਚ ਪਾਇਆ, ਕੋਈ ਚੰਗਾ ਫੈਸਲਾ ਨਹੀਂ ਦਿੱਤਾ। ਸੋ ਉੱਥੇ ਬੈਠੇ ਕਿਸਾਨ ਜਥੇਬੰਦੀਆਂ ਨੇ ਇੱਕ ਵਾਰੀ ਪੰਜਾਬ ਦੇ ਤੇ ਬਾਕੀ ਸਟੇਟਾਂ ਦੇ ਕਿਸਾਨਾਂ ਨੂੰ ਵੀ ਜਗਾਉਣ ਵਾਸਤੇ ਇੱਕ ਕਾਲ ਦਿੱਤੀ ਸੀ, ਭਾਰਤ ਜਿਹੜਾ 8 ਤਰੀਕ ਨੂੰ ਬਿਲਕੁਲ ਬੰਦ ਹੋਵੇਗਾ। ਉਸ ਦੇ ਸਮਰਥਨ ਵਿੱਚ ਸਾਡੇ ਪੰਜਾਬ ਦੇ ਕਿਸਾਨ, ਸਾਡੇ ਲਾਗੇ ਚਾਗੇ ਦੇ ਖੋਖਰ ਫੌਜੀਆਂ ਪਿੰਡ ਦੇ, ਊਧੋਵਾਲ ਦੇ, ਗੋਦਰਪੁਰਾ, ਬੂਲੇਵਾਲ, ਊਧੋਵਾਲ, ਮੱਲੂ ਦੁਆਰਾ, ਸਾਰਿਆਂ ਦੇ ਸਰਪੰਚ ਸਾਹਿਬਾਨ, ਸੱਜਣ, ਪਤਵੰਤੇ ਸੱਜਣ, ਸਾਰੇ ਜਿੰਨੇ ਵੀ ਸਾਰੇ ਪਿੰਡ ਦੇ ਮੋਹਤਬਰ ਬੰਦੇ ਆ, ਦੂਜੇ ਤੀਜੇ, ਮਤਲਬ ਸਾਰੇ ਹੀ ਜਿੰਨੇ ਵੀ ਪਿੰਡਾਂ ਦੀ ਸੰਗਤ ਆ ਲਾਗੇ, ਸਾਰੀ ਇਕੱਠੀ ਹੋ ਕੇ ਇੱਥੇ ਅਸੀਂ ਉਹਨਾਂ ਦੀ ਕਾਲ ਦਾ ਬੇੜਾ ਬਿਲਕੁਲ ਪੂਰਾ ਠੋਕ ਕੇ ਸਮਰਥਨ ਦਿੱਤਾ। ਇਹਨਾਂ ਨੇ ਪੈਸਿਆਂ ਵੱਲੋਂ ਵੀ ਪੂਰੀ ਸੇਵਾ ਕੀਤੀ ਆ ਤੇ ਉੱਦਾਂ ਵੀ ਕਿਸਾਨ ਜਥੇਬੰਦੀਆਂ ਨੂੰ ਆਦੇਸ਼ ਦਿੱਤਾ ਵਾ, ਇੱਕ ਦੱਸਿਆ ਵਾ ਸਮਰਥਨ ਕਰਕੇ ਵੀ ਅਸੀਂ ਉਹਨਾਂ ਦੇ ਬਿਲਕੁਲ ਨਾਲ ਆ ਜਿਹੜੇ ਦਿੱਲੀ 'ਚ ਬੈਠੇ ਆ। ਜੇ ਕੱਲ ਨੂੰ ਜ਼ਰੂਰਤ ਪੈਂਦੀ ਆ ਕਿਸੇ ਕਿਸਮ ਦੀ ਜਾਂ ਆਉਣ ਦੀ ਜਾਂ ਕੁਝ ਵੀ, ਅਸੀਂ ਸਾਰੇ ਜਿਹੜੇ ਆ ਇਕੱਠੇ ਹੋ ਕੇ ਸਾਰੇ ਉੱਥੇ ਜਾਵਾਂਗੇ। ਅਸੀਂ 10 ਤਰੀਕ ਨੂੰ ਕੋਈ 10-12 ਟਰਾਲੀਆਂ ਦੇ ਕਰੀਬ ਲੈ ਕੇ ਬਟਾਲੇ ਤੋਂ ਇਕੱਠੀਆਂ ਕਰਕੇ ਸਾਰੀਆਂ ਇੱਧਰੋਂ ਆਪਣੇ ਪਿੰਡ ਤੋਂ ਵੀ, ਇੱਕ ਦੋ ਜਗ੍ਹਾ ਤੋਂ ਹੋਰ ਤੋਂ ਵੀ ਜਾਣੀ ਹੈ ਸੰਗਤ, ਆਪਾਂ ਉੱਥੇ ਦਿੱਲੀ ਪਹੁੰਚਾਂਗੇ। ਇਸ ਕਰਕੇ ਹੀ ਅਸੀਂ ਸਾਰੇ ਇਕੱਠੇ ਹੋਏ ਆ ਤੇ ਸਾਰੇ ਸੰਗਤ ਨੇ ਪੂਰਾ ਦਿਲੋਂ ਮਨੋਂ ਤਨੋਂ ਹੋ ਕੇ ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ ਵਾ ਤੇ ਮੈਂ ਸਾਰੀ ਸੰਗਤ
Subscribe to my channel. And also press